ਫਗਵਾੜਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦਿਆਂ ਤਿੰਨ ਦੋਸ਼ੀਆਂ ਨੂੰ ਭਾਰੀ ਮਾਤਰਾ ਵਿੱਚ ਪਿਸਟਲਾਂ ਅਤੇ ਜਿੰਦਾ ਰੌਂਦਾਂ ਸਮੇਤ ਗ੍ਰਿਫਤਾਰ ਕੀਤਾ ਹੈ। ਐਸਪੀ ਦਫ਼ਤਰ ਫਗਵਾੜਾ ਵਿਖੇ ਇਸ ਗੱਲ ਦਾ ਖੁਲਾਸਾ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਂਝਾ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਅਤੇ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਦੀ ਨਿਗਰਾਨੀ ਹੇਠ ਐਸਆਈ ਬਿਸ਼ਮਨ ਸਾਹੀ, ਇੰਚਾਰਜ ਸੀਆਈਏ ਸਟਾਫ ਫਗਵਾੜਾ ਦੀ ਪਾਰਟੀ ਨੇ ਗੌਂਸਪੁਰ ਕੱਟ ਹਾਈਵੇ ਤੇ ਨਾਕਾਬੰਦੀ ਦੌਰਾਨ ਇੱਕ ਗੱਡੀ ਨੰਬਰ P B zero ਅੱਠ D B zero ਸੱਤ ਸੌ ਸਤਾਨਵੇਂ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਉਸ ਵਿੱਚ ਬੈਠੇ ਤਿੰਨ ਨੌਜਵਾਨਾਂ ਪਾਸੋਂ ਨਾਮ ਪਤਾ ਪੁੱਛਿਆ ਤਾਂ ਉਹਨਾਂ ਨੇ ਆਪਣਾ ਨਾਂ ਸੁਖਵੰਤ ਸਿੰਘ ਉਰਫ ਸੁੱਖਾ ਪੁੱਤਰ ਰੇਸ਼ਮ ਸਿੰਘ ਵਾਸੀ ਧੀਰਪੁਰ ਥਾਣਾ ਕਰਤਾਰਪੁਰ, ਰੌਸ਼ਨ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬਾੜਾ ਭਾਈ ਜ਼ਿਲ੍ਹਾ ਫਿਰੋਜ਼ਪੁਰ ਅਤੇ ਅਜੇ ਕੁਮਾਰ ਪੁੱਤਰ ਜੀਤਰਾਮ ਵਾਸੀ ਫਿਰੋਜ਼ਪੁਰ ਦੱਸਿਆ। ਉਹਨਾਂ ਦੱਸਿਆ ਕਿ ਪੁਲਿਸ ਨੇ ਇਹਨਾਂ ਦੇ ਕਬਜ਼ੇ ਵਿੱਚੋਂ ਚਾਰ ਪਿਸਟਲ ਸਮੇਤ ਸੋਲਾਂ ਰੌਂਦ, ਬੱਤੀ ਬੋਰ ਪਿਸਟਲ ਅਤੇ ਉੱਨੀ ਰੌਂਦ, ਤੀਹ ਬੋਰ ਪਿਸਟਲ ਬਰਾਮਦ ਹੋਏ। ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਨੇ ਦੱਸਿਆ ਕਿ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਹੈ। ਉਨ੍ਹਾਂ ਖੁਲਾਸਾ ਕੀਤਾ ਕਿ ਇਨ੍ਹਾਂ ਤਿੰਨਾਂ ਦੋਸ਼ੀਆਂ ਦੀ ਨਿਸ਼ਾਨਦੇਹੀ ਤੇ ਪਿੰਡ ਧੀਰਪੁਰ ਦੋਸ਼ੀ ਸੁਖਵੰਤ ਸਿੰਘ ਉਰਫ ਸੁੱਖਾ ਦੇ ਖੂਹ ਤੋਂ ਦੋ ਹੋਰ ਪਿਸਟਲ ਤੇ ਇੱਕ ਦੇਸੀ ਕੱਟਾ ਬਰਾਮਦ ਕੀਤਾ ਹੈ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਦੋਸ਼ੀਆਂ ਖਿਲਾਫ ਵੱਖ-ਵੱਖ ਥਾਣਿਆਂ ਵਿੱਚ ਲੁੱਟਾਂ ਖੋਹਾਂ, ਕਤਲ ਸਮੇਤ ਹੋਰ ਭਾਰੀ ਗਿਣਤੀ ਵਿੱਚ ਮੁਕੱਦਮੇ ਦਰਜ ਨੇ। ਉਨ੍ਹਾਂ ਇਹ ਵੀ ਦੱਸਿਆ ਕਿ ਪੁਲਿਸ ਵੱਲੋਂ ਇਨ੍ਹਾਂ ਦੋਸ਼ੀਆਂ ਪਾਸੋਂ ਡੂੰਘਾਈ ਨਾਲ ਹੋਰ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਹੋਰ ਵੀ ਅਹਿਮ ਖੁਲਾਸੇ ਹੋ ਸਕਣ।
ਤੁਸੀਂ ਸਾਰੇ ਪਹਿਲੇ ਵੀ ਦੇਖ ਚੁੱਕੇ ਹੋ ਕਿ ਕਪੂਰਥਲਾ ਪੁਲਿਸ ਕੰਟੀਨਿਊਸਲੀ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਜਾਂ ਕਿਤੇ ਔਰ ਨੇਬਰਿੰਗ ਡਿਸਟ੍ਰਿਕਟਸ ਹੈ ਜਾਂ ਕੋਈ ਇੰਟਰ ਸਟੇਟ ਆਰਗੇਨਾਈਜ਼ਡ ਕ੍ਰਾਈਮ ਚੱਲ ਰਿਹਾ ਹੈ, ਉਹਨੂੰ ਅਸੀਂ ਕਾਬੂ ਕਰਨ ਵਾਸਤੇ ਪਿੱਛੇ ਵੀ ਇੱਕ ਵੈਪਨਸ ਔਰ ਜਿਹੜੇ ਬੰਦੇ ਇਲੀਗਲ ਵੈਪਨ ਦੇ ਪੋਜੈਸ਼ਨ ਦੇ ਵਿੱਚ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਉਂਦੇ ਰਹੇ ਹੈ। ਪਿੱਛੇ ਵੀ ਅਸੀਂ ਫਗਵਾੜੇ ਦੇ ਵਿੱਚ ਦੋ ਵੈਪਨ ਰਾਉਂਡ ਮਤਲਬ ਰਿਕਵਰ ਕੀਤੇ ਸੀ। ਉਸ ਤੋਂ ਬਾਅਦ ਕਪੂਰਥਲਾ ਦੇ ਵਿੱਚ ਅ, ਅਸੀਂ ਅੱਠ ਵੈਪਨ ਉੱਥੇ ਵੀ ਰਿਕਵਰ ਕੀਤੇ ਸੀ। ਹੁਣ ਅੱਜ ਉਹੀ ਮੁਹਿੰਮ ਨੂੰ ਕੰਟੀਨਿਊ ਕਰਦੇ ਹੋਏ ਅਸੀਂ ਅ, ਫਗਵਾੜੇ ਮੇ ਇੱਕ ਗੈਂਗ ਬਸਟ ਕੀਤਾ ਹੋਇਆ ਹੈ। ਸਾਡੀ ਟੀਮ ਨੇ, ਜੋ ਫਗਵਾੜਾ ਦੀ ਟੀਮ ਹੈ, ਰੁਪਿੰਦਰ ਭੱਟੀ, ਅ, ਜਸਪ੍ਰੀਤ ਸਿੰਘ ਔਰ ਸੀਆਈਏ ਇੰਚਾਰਜ ਬਿਸਮਨ, ਇਹਨਾਂ ਦੀ ਟੀਮ ਨੇ ਅ, ਸਾਡੇ ਤਿੰਨ ਬੰਦੇ ਰਾਉਂਡ ਅਪ ਕੀਤੇ ਹੈ, ਨਾਲ ਇੱਕ ਗੱਡੀ ਸਵਿਫਟ ਰਿਕਵਰ ਕੀਤੀ ਹੈ ਜਿਹਦਾ ਨੰਬਰ ਹੈ P B ਅੱਠ D B zero ਸੱਤ ਨੌਂ ਸੱਤ। ਇਹ ਬੰਦੇ ਇਹਨਾਂ ਦੇ ਖਿਲਾਫ ਪਿੱਛੇ ਵੀ ਡਿਫਾਲਟਰ ਹੈ। ਇਹ ਜਦੋਂ ਵੀ ਜੇਲ੍ਹ ਤੋਂ ਬਾਹਰ ਆਉਂਦੇ ਹੈ, ਇਹ ਵਾਪਸ ਉਹੀ ਕ੍ਰਾਈਮ ਕਰਦੇ ਹੈ। ਅ, ਤਿੰਨ ਬੰਦੇ ਹੈ, ਸੁਖਵੰਤ ਸਿੰਘ ਏਲੀਆਸ ਸੁੱਖਾ, ਰੋਸ਼ਨ ਸਿੰਘ ਪੁੱਤਰ ਹਰਰੋਸ਼ਨ ਨਾਥ, ਅਜੇ ਕੁਮਾਰ। ਇਹਨਾਂ ਦੇ ਉੱਪਰ, ਜੋ ਸੁਖਵੰਤ ਸਿੰਘ ਹੈ, ਇਹਦੇ ਇਹਦੇ ਉੱਪਰ ਤੇਰਾਂ ਪਰਚੇ हैं, तीन सौ छब्बीस, तीन सौ सात, तीन सौ दो, तीन सौ सात ਮਰਡਰ ਦੇ ਵੀ ਪਰਚੇ ਹੈ, ਆਰਮਸ ਐਕਟ ਦੇ ਪਰਚੇ ਹੈ, ਲੜਾਈ ਝਗੜੇ ਕੇ ਪਰਚੇ ਹੈ, ਪ੍ਰਿਜ਼ਨ ਐਕਟ ਦਾ ਵੀ ਪਰਚਾ ਹੈਗਾ। ਮਤਲਬ ਜੇਲ੍ਹ ਤੋਂ ਵੀ ਇਹ ਕ੍ਰਾਈਮ ਮੋਟੀਵੇਟ ਕਰਦੇ ਰਹੇ ਹੈ। ਦੂਜਾ ਰੋਸ਼ਨ ਸਿੰਘ ਹੈ, ਇਹਦੇ ਉੱਪਰ ਵੀ ਤੇਰਾਂ ਪਰਚੇ ਹੈ। इसके अलावा अजय कुमार है, दो पर्चे ਅਸੀਂ ਕਰ ਚੁੱਕੇ हैं, तीसरे ਦੀ वैसे तीन पर्चे हैं, थर्ड की इंफॉर्मेशन निकाल के ਅਸੀਂ ਤੁਹਾਨੂੰ ਦੇ ਦੇਣੇ हैं। तीन पर्चे अजय कुमार के ऊपर हैं। ਅਸੀਂ पांच ਪਿਸਟਲ ਬੱਤੀ ਬੋਰ, ਇੱਕ ਪਿਸਟਲ तीस ਬੋਰ, ਟੋਟਲ ਰਾਉਂਡ ਅਸੀਂ ਕ- ਕੀਤੇ ਹੋਏ ਹੈ ਸੋਲਾਂ ਰਾਉਂਡ। ਪੰਜ ਜੋ ਪਿਸਟਲ ਹੈ ਤੁਹਾਡੀ ਬੱਤੀ ਬੋਰ ਤੇ ਸੋਲਾਂ ਰਾਉਂਡ ਹੈਗੇ, ਜੋ ਤੀਹ ਬੋਰ ਹੈ ਉਹਦੇ ਉੱਨੀ ਰਾਉਂਡ ਹੈ, ਇੱਕ ਦੇਸੀ ਕੱਟਾ। ਇਹ ਸਾਡੀ ਰਿਕਵਰੀ ਹੈ। ਅਹ ਇਹ ਜਿੰਨੇ ਵੀ ਬੰਦੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਜਿਹੜੇ ਬੰਦੇ ਜਿੱਥੋਂ ਇਹ ਸਾਰੇ ਵੈਪਨ ਜਿਹੜੇ ਹੈ ਇਹ ਐਮਪੀ ਚੋਂ ਲੈ ਕੇ ਆਉਂਦੇ ਹੈ ਔਰ ਐਮਪੀ ਚ ਲਾ ਕੇ ਇਹ ਤੁਸੀਂ ਇਹ ਦੇਖ ਹੀ ਸਕਦੇ ਹੋ ਕਿ ਜਿੰਨੇ ਪਰਚੇ ਇਹਨਾਂ ਦੇ ਉੱਪਰ ਤਿੰਨ ਸੌ ਦੋ, ਤਿੰਨ ਸੌ ਸੱਤ ਕੇ, ਇਹ ਵੈਪਨਸ ਦਾ ਇਸਤੇਮਾਲ ਉਨ ਆਪਣੀ ਜੋ ਅ, ਗੈਰ ਕਾਨੂੰਨੀ ਐਕਟੀਵਿਟੀਜ਼ ਨੂੰ ਐਗਜ਼ੀਕਿਊਟ ਕਰਨ ਵਾਸਤੇ ਇਸਤੇਮਾਲ ਕਰਦੇ ਹੈ, ਭਾਵੇਂ ਐਕਸਟੋਰਸ਼ਨ ਕਾਲ ਹੋ, ਮਰਡਰ ਹੋ, ਕਿਸੇ ਨੂੰ ਧਮਕੀ ਦੇਣਾ, ਇਹ ਸਭ ਸਾਰੇ ਇਹਨਾਂ ਦੇ ਕਾਰਨਾਮੇ ਹੈ। ਤੋ ਇਸ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਆਗੇ ਵੀ ਜਿਹੜੇ ਬੰਦੇ ਇਹਨਾਂ ਦੇ ਨਾਲ ਲਿੰਕਡ ਹੈ, ਜਿਹੜੇ ਇਹਨਾਂ ਦੇ ਨਾਲ ਇਨਵੋਲਵਡ ਹੈਗੇ ਔਰ ਫਰਦਰ ਜਿਹੜੀ ਇਹਨਾਂ ਦੀ ਟ੍ਰੇਲ ਹੈ ਕਿ ਕਿੱਥੋਂ ਵੈਪਨ ਲੈ ਕੇ ਆਉਂਦੇ ਹੈ, ਕਿੱਥੇ ਮੈਨੂਫੈਕਚਰਿੰਗ ਹੁੰਦੀ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਤੋ ਫਰਦਰ ਇਹਨੂੰ ਕੰਟੀਨਿਊ ਕਰਦੇ ਹੋਏ ਫਰਦਰ ਵੀ ਰਿਕਵਰੀ ਹੋ ਸਕਦੀ ਹੈ।
ਜਦੋਂ ਗੱਡੀ ਫੜੀ ਗਈ, ਉਹ ਕਿਹੜਾ ਕ੍ਰਾਈਮ ਕਰ ਰਹੇ ਸੀ?
ਉਹ ਗੱਡੀ ਇਹ ਬੇਸਿਕਲੀ ਦੇ ਵਰ ਟਰੈਵਲਿੰਗ, ਜਿਹੜੀ ਅਸੀਂ ਨਾਕਾ ਲਾ ਕੇ ਫੜਿਆ ਹੋਇਆ ਹੈ, ਜੇ they were travelling from maybe ਕਿਤੇ ਆਗੇ ਜਾ ਰਹੇ ਹੋਣਗੇ, that is matter of investigation.
ਗੱਡੀ ਇਹਨਾਂ ਦੀ ਸੀਗੀ ਕਿ ਖੋ?
ਹਾਂ ਜੀ, ਸੁਖਵੰਤ ਦੀ ਗੱਡੀ ਹੈਗੀ।
ਨਹੀਂ ਮੈਡਮ, ਇਹ ਜਿਹੜੇ ਜਿਹੜੇ ਜਿੰਨੇ ਵੀ ਟੋਟਲ ਕ੍ਰਿਮੀਨਲ ਪਰਸਨ ਤੁਸੀਂ ਫੜੇ ਹੈ, ਕਿਆ ਇਹ ਕਿਸੇ ਵੱਡੀ ਗੈਂਗ ਦੇ ਨਾਲ ਹੈ ਜਾਂ ਇਹਨਾਂ ਦਾ ਸੈਲਫ ਗੈਂਗ ਕੋਈ ਇਸ ਤਰ੍ਹਾਂ?
ਇਹ ਆਪਣੀ ਸੈਲਫ ਗੈਂਗ ਬਣਾ ਲੈਂਦੇ ਹੈ। ਇੱਕ ਬੰਦਾ ਜਿਹੜਾ ਵੈਪਨ ਲੈ ਕੇ ਆਂਦਾ ਹੈ, ਉਹ ਦੂਸਰੇ ਨੂੰ ਸ਼ਾਮਿਲ ਕਰ ਲੈਂਦਾ ਹੈ। ਫਿਰ ਉਹ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਵੀ ਵੈਪਨ ਦਿਲਾਣਾ ਹੈ, ਤੂੰ ਮੇਰੇ ਨਾਲ ਕੰਮ ਕਰ। ਤੀਜਾ ਬੰਦੇ ਦੋ ਕਿਸੇ ਤੀਜੇ ਕੇ ਟੱਚ में ਆਂਦੇ, ਤਾਂ ਇੱਕ ਆਪਣਾ ਇਹ ਛੋਟਾ ਗੈਂਗ ਬਣਾ ਲੈਂਦੇ ਹੈ। ਨਾਲ ਇਹਨਾਂ ਦੇ ਨਾਲ ਹੋਰ ਵੀ ਬੰਦੇ ਹੈ ਜੋ ਅਸੀਂ ਇਨਵੈਸਟੀਗੇਸ਼ਨ ਕੇ ਦੌਰਾਨ ਉਹਨਾਂ ਨੂੰ ਨਾਮਜ਼ਦ ਕਰਾਂਗੇ ਔਰ ਫਰਦਰ ਹੋ ਸਕਦਾ ਉਹਨਾਂ ਤੋਂ ਰਿਕਵਰੀ ਵੀ ਹੋ ਸਕਦੀ ਹੈ। ਦੇਖੋ ਆਪ ਜੀ, ਅਲੱਗ-ਅਲੱਗ ਜਗ੍ਹਾ ਕੇ ਹੈ। ਤੁਹਾਡਾ ਇੱਕ ਬੰਦਾ ਸਾਡਾ ਕਰਤਾਰਪੁਰੇ ਦਾ ਹੈ, ਜਲੰਧਰ ਰੂਰਲ ਦਾ ਹੈ, ਅ, ਦੂਸਰਾ ਫਿਰੋਜ਼ਪੁਰ ਦਾ ਹੈ, ਰੋਸ਼ਨ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਅਜੇ ਕੁਮਾਰ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ।
ਕਿੰਨੇ ਮਰਡਰ
ਪੰਜਾਬ ਦੇ ਹੀ ਹੈ ਸਾਰੇ?
ਹਾਂ ਜੀ, ਪੰਜਾਬ ਦੇ ਜੀ।
ਮਰਡਰ ਕਿੰਨੇ ਕੀਤੇ ਜੀ ਇਹਨਾਂ ਨੇ?
ਰੋਸ਼ਨ ਕੇ ਉੱਪਰ ਇੱਕ ਮੁਕੱਦਮਾ ਹੈ ਦੋ ਹਜ਼ਾਰ ਉੱਨੀ ਦਾ, ਇਹ ਤਿੰਨ ਸੌ ਦੋ ਆਰਮਸ ਐਕਟ ਦੇ ਨਾਲ ਹੈ। ਸੁਖਵੰਤ ਦੇ ਉੱਪਰ ਵੀ ਤਿੰਨ ਸੌ ਦੋ का ਇੱਕ ਪਰਚਾ ਹੈ, ਉਹ ਦੋ ਹਜ਼ਾਰ ਵੀਹ का ਹੈ, ਹੈ ਨਾ? ਇਹ ਜਲੰਧਰ ਦਿਹਾਤੀ ਦਾ ਹੈ। ਨਾਲ ਅਜੇ ਕੁਮਾਰ ਹੈ, ਇਹਦੇ ਉੱਪਰ ਵੀ ਆਰਮਸ ਐਕਟ ਕੇ ਪਰਚੇ ਹੈ।